ਭਾਈ ਰੋਹਿਤ অপটিক্যাল ਐਂਡ ਟੈਲੀਫੋਨ ਮੇਰਾ ਸਦਰ ਬਾਜ਼ਾਰ ਦੇ ਵਿੱਚ ਕੁਆੜੀ ਵਾਲੀ ਗਲੀ ਵਿੱਚ ਭਾਈ ਸੇਰੇ ਮੈਂ ਆਕੇ ਸ਼ਟਰ ਖੋਲਿਆ ਵਾ ਜਦੋਂ ਮੈਂ ਸ਼ਟਰ ਚੁਕਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਛਕੋਇਆ ਹੋਇਆ ਸੀ ਜੀ ਸ਼ਟਰ ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਹੈ ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ ਤੇ ਇਹ ਕੰਮ ਹੋ ਜਾਵਾ 5 ਵਜੇ ਦੇ 8 8 ਵਿੱਚ ਤੇ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਹੋਇਆ ਮੇਰੇ ਮੋਬਾਈਲ ਢੱਬੇ ਛੱਟ ਗਏ ਤੇ ਮੋਬਾਈਲ ਵਿੱਚੋਂ ਕੱਢ ਗਏ ਸਾਰੇ ਲੈ ਗਏ ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ ਉਹਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਸਿਹਰੇ ਭਈਆ ਜਦੋਂ ਸ਼ਟਰ ਛੁੱਕਿਆ ਦੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ ਤੇ ਜਦੋਂ ਚੈੱਕ ਕੀਤਾ ਆਈ ਵੀਰ ਸ਼ਟਰ ਖਿੱਚ ਕੇ ਦੇ ਵਿੱਚੋਂ ਇੱਕ ਪਟਾਨਾ ਨੇ ਕੱਢ ਵਾਰਿਆ ਕੈਸ਼ ਨਹੀਂ ਸੀਗਾ ਕੈਸ਼ ਦੋ ਦੋ ਸੋਰੀ ਮੈਂ ਇਹਨਾਂ ਸੀਮਾ 25 ਤੋਂ 30 ਲੱਖ ਦੇ ਵਿੱਚ ਵੀ ਹੈ ਵਾਕ ਨੂੰ ਨਹੀਂ ਨੰਬਰ ਟਰੇਸ ਕਰਾਂਗੇ ਜਿਹੜੇ ਆਹ ਹੈ ਲਿਖਾਂਗੇ ਆਈਐਮੀ ਫਿਰ ਤੋਂ ਮੈਂ ਕਹਿੰਦੇ ਆਹ ਨੂੰ ਪੁਲਿਸ ਅਧਿਕਾਰੀ ਕੋਈ ਸਾਡੇ ਕੋ ਪੁਲਿਸ ਵਾਲੇ ਸਿਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ ਦੇਖ ਕੇ ਚਲ ਗਿਆ ਵਾ ਕੋਈ ਕਾਰਵਾਈ ਨਹੀਂ ਲਈ ਹੋਈ ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣਾ ਕੋਈ ਪੁੱਛਤਾ ਨਹੀਂ ਲਿਆ ਸੁਮਨ ਹਵਾਲਾ ਕੀ ਬੰਦਾ ਰਗ ਪਤਾ ਲੱਗ ਸਕੇ ਇਹ ਬੜੇ ਪਰੇਸ਼ਾਨ ਆ ਹਾਲੇਸਾਉ ਦੇ ਤਾਂ ਜੇ 100 ਕਾਈ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ ਵੀ ਦੂਰ ਨਹੀਂ ਹੈਗਾ ਬੰਦੇ ਕਿੱਥੇ ਆਣਗੇ ਚਲੋ ਹਣੇ ਹਾਂਜੀ ਸਰ ਲੜਕੇ ਆ ਕੋਈ 20 22 ਸਾਲ ਦੀ ਇੰਨੀ ਉਮਰ ਦੇ ਵਿੱਚ ਹੈਗੇ ਉਹਨਾਂ ਦੇ ਪੰਜ ਪੰਜ ਬੰਦੇ ਇੱਕ ਅੰਦਰ ਵੜਿਆ ਚਾਰ ਬਾਰ ਸੀਗਾ ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਕਿ ਆਹ ਜੰਗਲ ਦਾ ਰਾਜ ਹੈ ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਬਾਜ਼ਾਰ ਦੇ ਵਿੱਚ ਸਨੇਚਿੰਗ ਹੋ ਜਾਂਦੀ ਹੈ ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਬੁਰਦਾਸਪੁਰ ਸ਼ਹਿਰ ਦੇ ਨਾਲ ਪ੍ਰਸ਼ਾਸਨ ਦਾ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ ਐਸਐਸਪੀ ਸਾਹਿਬ ਨੇ 8 ਤੋਂ 8 ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ ਤੇ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਨਾਲ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ ਕਿੱਥੇ ਬੈਂਦੇ ਨੇ ਕਿੱਥੇ ਸੌਂਦੇ ਨੇ ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ 5 ਵਜੇ ਦੁਕਾਨ ਤੇ ਚੋਰੀ ਹੋਣਾ ਜਦੋਂ ਕਿ ਆਮ ਗਰਮੀਆਂ ਦਿਨ ਚੜ ਜਾਂਦਾ ਤੇ ਪੀਸੀ ਅਗਲੇ 5 ਵਜੇ ਕਿੱਥੇ ਸੌਂਦੇ ਸੁੱਤੇ ਦੇ ਹੀ ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਕਿ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਹੋਰ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਹੀ ਫੇਸ ਕਰਨ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁਕਣਾ ਪੈ ਜਾ ਵਪਾਰ ਮੰਡਲ ਨੂੰ ਸਾਨੂੰ ਧੜਨਾ ਪਿਆ ਤੇ ਧੜਨਾ ਵੀ ਦੇਾਂਗੇ ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ ਮੈਂ ਬਹੁਤ ਇਹਨਾਂ ਨੂੰ ਤੇ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇੱਕ ਕ੍ਰਿਮੀਨਲ ਨਜ਼ਰ ਆਉਂਦੇ ਨੇ ਉਸ ਟਾਈਮ ਤੇ ਕ੍ਰਾਈਮ ਜ਼ਿਆਦਾ ਹੈ ਤੇ ਚੁੱਕ ਕੇ ਠਾਣੇ ਲੈ ਜਾਂਦੇ ਨੇ ਜਦੋਂ ਕਿ ਆ ਪੰਜ ਪੰਜ 6 6 ਬੰਦੇ ਆਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵਰਜਨ ਦੇ ਚੋਰੀਆਂ ਕਰਦੇ ਨੇ ਉਸ ਦੇ ਪੀਸਿਆ ਕਿੱਥੇ ਹੁੰਦੀ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਐਸਐਸਪੀ ਸਾਹਿਬ ਨੂੰ ਇੱਕ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ ਦਿਨ ਰਾਤ ਲੋਕ ਆਪਣੇ ਆਪਣੇ ਉਹ ਸੁਰੱਖਤ ਮਹਿਸੂਸ ਕਰਦੇ ਪਏ ਨੇ ਪਰ ਮੈਂ ਮੰਗ ਕਰਦਾ ਇੱਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟ੍ਰੇਸ ਕੀਤਾ ਜਾਵੇ ਨਹੀਂ ਤੇ ਅਸੀਂ ਥੋੜੀ دیر ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦਵਾਂਗੇ ਤੇ ਪ੍ਰਸ਼ਾਸਨ ਦੇ ਦੀ ਅੱਖਾਂ ਖਿਲਾਵਾਂਗੇ ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਸਵਿਡਾਈਨ ਸੀ ਜਿਹੜੀ ਸਾਡੇ ਕੋਲ ਹੀ ਰਿਪੋਰਟ ਤੇ ਉੱਚ ਕਾਫੀ ਸਾਡੇ ਕੋਲ ਬਲੂ ਮਿਲੇ ਹੋਏ ਆ ਜਿਹਨਾਂ ਕੋਲ ਸਾਨੂੰ ਦੱਸਿਆ ਦੁਕਾਨਦਾਰ ਨੇ ਉਹ ਗੱਲ ਨਹੀਂ ਜਲਦੀ ਟਰੇਸ ਹੋ ਜਾਏਗਾ ਜੀ ਦੁਕਾਨਦਾਰਾਂ ਨੇ ਸਰ ਇੱਕ ਤਾਂ ਹੀ ਵੀ ਕਹਿ ਦਿੱਤੀ ਖਦੀ ਖਦੀ ਦੇ ਦਿੱਤੀ ਆ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਨਜ਼ਾਰ ਜਿਹੜੇ ਆ ਬੰਦ ਕੋਈ ਗੱਲ ਨਹੀਂ ਜੀ ਡੈਫੀਨੇਟ ਜੀ ਟਰੇਸ ਹੋ ਜਾਏਗਾ ਜੀ ਇਹੋ ਜੀ ਨੋਬਤ ਨਹੀਂ ਆਏ